Yeah. <laughs> نگلوں سے جنگلوں میں مہمانوں سے نکرو ਬਾਲਮੀਕੀ ਹਰ ਹਰ ਬਾਲਮੀਕੀ ਜੋ ਅੱਜ ਨਗਰ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਸਫਾਈ ਕਰਮਚਾਰੀ ਐ ਕੱਚੇ ਮਲਾਜ਼ਮ ਉਹਨਾਂ ਨੇ ਆਪਣਾ ਜਿਹੜਾ 6ਵੇਂ ਦਿਨ ਦਾ ਪ੍ਰੋਟੈਸਟ ਜਿਹੜਾ ਜਿਹੜਾ ਪੁਤਲਾ ਫੂਕ ਜਿਹੜਾ ਅਰਥੀ ਮੁਜ਼ਾਹਰਾ ਕੱਢ ਰਹੇ ਆ ਔਰ ਜਿਸ ਦੇ ਵਿੱਚ ਸਾਡੇ ਭਾਜੀ ਵੱਡੇ ਸੇਠੀ ਸਾਹਿਬ ਸਾਡੇ ਆਪਣੇ ਭਾਜੀ ਹੁਣੀ ਅਪਲਾਈ ਗੇਟ ਤੋਂ ਜੋਗਾ ਭਾਜੀ ਹੁਣੀ ਔਰ ਸਾਰੇ ਜਿੰਨੇ ਵੀ ਸਮੂਹ ਜਿੰਨੇ ਵਰਕਰ ਆ ਸਾਰੇ ਇਕੱਠੇ ਹੋ ਕੇ ਜਿਹੜਾ ਸਰਕਾਰ ਪੰਜਾਬ ਸਰਕਾਰ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੇ ਕੱਚੇ ਮਲਾਜ਼ਮਾਂ ਨੂੰ ਹਰ ਵਾਰ ਲਾਰੇ ਲਾ ਕੇ ਫਗਵਾੜੇ ਦੇ ਵਿੱਚ ਇਸ ਤਰ੍ਹਾਂ ਹੀ ਇਹਨਾਂ ਨੂੰ ਪ੍ਰੋਟੈਸਟ ਦੇ ਲਈ ਸੰਘਰਸ਼ ਲਈ ਇਸੇ ਤਰ੍ਹਾਂ ਇਕੱਠੇ ਹੋ ਕੇ ਅਸੀਂ ਫਿਰ ਦੁਬਾਰਾ ਪੰਜਾਬ ਸਰਕਾਰ ਦਾ ਪੁਤਲਾ ਸਾੜ ਰਹੇ ਹਾਂ ਤਾਂ ਜੋ ਉਹਨਾਂ ਨੂੰ ਇਹ ਸ਼ਰਮ ਆ ਸਕੇ ਕਿ ਕੱਚੇ ਮਲਾਜਮਾਂ ਦੀ ਫਗਵਾੜੇ ਦੇ ਵਿੱਚ ਜਿਹੜੇ ਇਹਨਾਂ ਨੂੰ ਪੱਕੇ ਤੌਰ ਤੇ ਡੀਸੀ ਰੇਟ ਤੋਂ ਪੱਕੇ ਤੌਰ ਤੇ ਕੀਤਾ ਜਾਵੇ ਤਾਂ ਜੋ ਇਹਨਾਂ ਦੇ ਘਰਾਂ ਦੇ ਵਿੱਚ ਵੀ ਜੜੀਆਂ ਸਰਕਾਰ ਦੀਆਂ ਜੜੀਆਂ ਇਸ ਤਰ੍ਹਾਂ ਦੀਆਂ ਨੀਤੀਆਂ ਨੂੰ ਉਸ ਤਰ੍ਹਾਂ ਪਹੁੰਚ ਸਕਣ ਪਰ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਉਹਦੇ ਖੋਖਲੇ ਦਾਅਵੇ ਜਿਹੜੇ ਉਹ ਬਿਲਕੁਲ ਸਾਹਮਣੇ ਆ ਰਹੇ ਆ ਜਿਸ ਦਾ ਜਿਹੜਾ ਵਜੋ ਸਾਡੇ ਜਿਹੜੇ ਕੱਚੇ ਮਲਾਜਮਾਂ ਕਾਰਪੋਰੇਸ਼ਨ ਦੇ ਉਹ ਅੱਜ ਜਿਹੜੀ ਸੰਘਰਸ਼ ਕਰਦੇ ਆ ਮੈਂ ਆਪਣੇ ਸਾਦੇ ਸਮੂਚੇ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੱਕੇ ਤੌਰ ਤੇ ਕਾਰਪੋਰੇਸ਼ਨ ਦੇ ਵਿੱਚ ਕੀਤਾ ਜਾਵੇ ਤਾਂ ਜੋ ਜਿਹੜਾ ਸੰਘਰਸ਼ ਆ ਇਸ ਨੂੰ ਇੱਕ ਪੂਰਨ ਵਿਰਾਮ ਦਿੱਤਾ ਜਾਵੇ ਉਹ ਖਾਸ ਕਰ ਸਾਡੇ ਭਾਜੀ ਸੈਠੀ ਭਾਜੀ ਉਹ ਸਾਡੇ ਪ੍ਰਧਾਨ ਜੋਗਾ ਜੀ ਇਹਨਾਂ ਦਾ ਬੜਾ ਖਾਸ ਜ਼ੋਰਦ ਕਰਕੇ ਇਹਨਾਂ ਦਾ ਬੜਾ ਸਹਿਯੋਗ ਆ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਮਲਾਜਮਾਂ ਦਾ 6ਵੇਂ ਦਿਨ ਤੱਕ ਖੜੇ ਆ ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ ਜੈ ਪੀਮ ਜੈ ਪਾਤ ਭਾਈ ਗੁਰਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਹ ਜੈ ਬਾਲ ਮੀ ਕੀ ਮਰਹਮਾਨ ਜੀ ਅੱਜ 7ਵਾਂ ਦਿਨ ਹੋ ਗਿਆ ਹੜਤਾਲ ਚੱਲਦੀ ਨੂੰ ਪਰ ਪ੍ਰਸ਼ਾਸਨ ਦੇ ਅੱਜ ਤੱਕ ਜੂਨੇ ਸਰਗੀ ਹੈਗੀ ਬੜੇ ਅਫਸੋਸ ਦੀ ਗੱਲ ਹੈ ਕਿ ਸਾਨੂੰ ਰਾਤੀ ਪਤਲਾ ਕੇ ਸਾਡੇ ਜੁਆਇਨ ਕਮਿਸ਼ਨਰ ਦੀ ਬਦਲੀ ਹੋ ਗਈ ਹੈ ਦੇਖੋ ਫਵਾੜੇ ਕਮੇਨਾ ਦਾ ਕੋਪਸਨ ਲੱਗਣ ਤਿਆਰ ਹੀ ਹੈ ਨਹੀਂ ਮੈਨੂੰ ਲੱਗਦਾ ਕੋਈ ਵੀ ਜਹਾਂ ਦਾ ਜਿਹੜੇ ਇੱਥੇ ਅਫਸਰ ਬੈਠੇ ਗੁੰਗੇ ਬੋਲੇ ਬਹਿ ਰਹੇ ਆ ਜਿਹਨਾਂ ਨੂੰ ਸੁਣਦੇਗਾ ਕਹਿੰਦੇ ਸਾਡਾ ਐਨ ਐਸਪੀਕਰ ਸਾਡੇ ਲੋਕੀ ਰੋਲਾ ਪਾਉਂਦੇ ਆ ਇੰਨੇ ਮਿਲਾਂ ਨੂੰ ਧੁੱਪ ਚ ਮਰਨ ਦੇ ਆ ਆ ਬੰਦੇ ਏਸ਼ੀਆ ਚ ਬੈਠੇ ਡੱਕ ਲ ਡੇਣਾ ਤਲਖਾ ਲੈ ਕੇ ਪੱਕੇ ਹੋ ਕੇ ਬੈਠੇ ਪਰ ਸਾਡੇ ਵਾਰੀ ਜਦੋਂ ਸਾਡੀ ਵਾਰੀ ਆਉਂਦੀ ਮੇਰੇ ਮੁਲਾਜ਼ਮਾਂ ਦੀ ਕੱਚਿਆਂ ਦੀ ਉਹਦੇ ਨਾਲ ਦੌੜਾ ਪੈਂਦਾ ਵੇ ਆਏ ਸਾਡੇ ਉਹ ਕੰਮ ਕਰਨਾ ਪੈਣਾ ਕੱਲ ਸਾਡੇ ਐਲਓ ਸਾਹਿਬ ਬੈਠੇ ਸੀਗੇ ਐਸਸੀ ਸਾਹਿਬ ਬੈਠੇ ਸੀ ਉਹਨਾਂ ਨੂੰ ਜੁਆਇਨ ਕੁਝ ਨਾ ਕਹ ਤੁਸੀਂ ਕੰਮ ਕਰੋ ਕਹਿੰਦੇ ਸਾਡੇ ਬਾਦ ਦਾ ਕੰਮ ਐਨੇ ਜੀ ਇਹ ਕਿੱਥੇ ਦੀ ਗੱਲ ਇਹਨਾਂ ਦੀ ਕਿਹੜੀ ਗੱਲ ਹੈਗੀ ਏ ਕਿ ਇਹਨਾਂ ਨੇ ਕੰਮ ਨਹੀਂ ਕਰਨਾ ਹੋਰ ਕਰਨਾ ਕਹਨੇ ਆ ਜੇ ਤੁਹਾਡੇ ਸੁਪਰਡੈਂਟ ਬਦਲ ਗਏ ਆ ਤਾਂ ਮੁਲਾਜ਼ਮਾਂ ਵਿੱਚ ਕੀ ਕਸੂਰ ਆ ਸਾਡੇ ਕੱਚੇ ਬਣਾ ਉਹਨਾਂ ਦੀ ਕੀ ਮਾ ਸਾਡੇ ਕਾਲਪੁਰੀ ਕੋਠੀ ਸਰਦਿਆ ਸੀ ਵੀ ਜੁਆਇੰਟ ਕਮਿਸ਼ਨਰ ਇਹਨਾਂ ਦਾ ਕੰਮ ਕਰੋ ਕੋਰਾਤੀ 10 ਦੇ ਪਤਾ ਲੱਗਣਾ ਦੀ ਬਦਲੀ ਹੋ ਗਈ ਇਹਨਾਂ ਦੀ ਸਭ ਤੋਂ ਕਿਸਮਤ ਮਾਰੀ ਸਾਡੇ ਮੁਲਾਜ਼ਮਾਂ ਦੀ ਹੈ ਇੰਨੀ ਵੱਧ ਕਿਸਮਤ ਦੀ ਹੈ ਵੀ ਸਾਡੇ ਜਿਹੜੇ ਅਫਸਰ ਲੱਗਦੇ ਆ ਜੇ ਉਹ ਕੰਮ ਕਰਨ ਲੱਗਦਾ ਉਹਦੀ ਬਦਲੀ ਹੋ ਜਾਂਦੀ ਹੈ ਅਸੀਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰ ਰਹੇ ਆ ਕਿ ਜਲਦੋਂ ਜਲਦ ਇਥੇ ਇਹ ਸੁਪਰਡੈਂਟ ਲਾਏ ਜਾਣ ਕਮਿਸ਼ਨਰ ਆ ਜਾਵੇ ਨਹੀਂ ਤਾਂ ਫਿਰ ਛੱਕਰ ਅੱਜ ਕੀ ਬਾਰ ਮੰਗਲਵਾਰ ਵੀਰਵਾਰ ਤੋਂ ਕੂੜੇ ਵਾਲੀਆਂ ਗੱਡੀਆਂ ਸਾਰੀਆਂ ਰੁਕ ਜਾਣੀਆਂ ਇਹਦਾ ਜਿਹੜਾ ਹਰਜਾਨਾ ਪੋਤਲਾ ਪਊਗਾ ਉਹ ਪ੍ਰਸ਼ਾਸਨ ਨਗਰ ਨੇ ਫੂਲਾ ਭੁਗਤੇਗਾ ਅੱਜ ਕੋਈ ਪਤਲਾ ਵਗੈਰਾ ਵੀ ਫੂਕਿਆ ਗਿਆ ਸਰ ਗੋਲ ਚੌਂਕ ਤੇ ਸਾਰੇ ਜਿੰਨੇ ਸਾਡੇ ਕੱਚੇ ਮੁਲਾਜ਼ਮ ਹਨ ਸਾਡੇ ਪ੍ਰਧਾਨ ਜੀ ਰੋਸ਼ਨ ਸੇਠੀ ਜੀ ਵੀ ਅੱਜ ਪਹੁੰਚੇ ਇੱਥੇ ਪਹੁੰਚਣ ਦਾ ਬਹੁਤ-ਬਹੁਤ ਧੰਨਵਾਦ ਇੱਥੇ ਅੱਜ ਅਸੀਂ ਪੋਤਲਾ ਫੂਕਿਆ ਵਾ ਫਗਵਾੜਾ ਜਿਹੜੇ ਸਾਡੇ ਫਗਵਾੜਾ ਅਫਸਰ ਸਾਹੀ ਆ ਉਹਨਾਂ ਦਾ ਮੁਰਦਾ ਉਹਨਾਂ ਦਾ ਪੋਤਲਾ ਫੂਕੇ ਉਹਨਾਂ ਦਾ ਮੁਰਦਾਵਾਲ ਕੀਤਾ ਵਾ ਅਗਰ ਜੇ ਹੁਣ ਪੋਤਲਾ ਫੂਕੋ ਤਾਂ ਬਾਅਦ ਜਿਹੜਾ ਸ਼ਰਮ ਨਾ ਆਈ ਫੇਰ ਇਹਨਾਂ ਬਾਅਦ ਇਹ ਜਿਹਨੇ ਸਾਡੇ ਅਫਸਰ ਇਹਨਾਂ ਬਾਅਦ ਡੁੱ जय बालमीकि जी हर बालमीकि। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਜਲਦ ਤੋਂ ਜਲਦ ਸਾਡੇ ਜਿਹੜੇ ਔਰ ਸੋਰਟ ਦੇ ਮਲਾਜਮਾਂ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਗਰ ਜੇ ਨਹੀਂ ਮੰਗਾਂ ਪੂਰੀਆਂ ਕਰਦੇ ਤਾਂ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਦਿਨਾਂ 'ਚ ਅਸੀਂ ਪੱਕੇ ਬੰਦੇ ਹੜਦਾਲਤ ਜਾਵਾਂਗੇ। ਉਹਦੀ ਜ਼ਿੰਮੇਵਾਰੀ ਨਗਰ ਨਿਗਮ ਪ੍ਰਸ਼ਾਸਨ ਦੀ ਹੋਵੇਗੀ।